ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਆ ਪਿੰਡ ਘੜਕਾ, ਪੱਖੂਪੁਰਾ ਪਿੰਡ ਨਜ਼ਦੀਕ ਆ, ਕੌੜੇ ਵਧਾਉਣ ਪਿੰਡ ਵੀ ਬਿਲਕੁਲ ਨਜ਼ਦੀਕ, ਤੇ ਸਰਹਾਲੀ ਤੋਂ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਹਰੀਕੇ ਪੱਤਨ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਅੰਮ੍ਰਿਤ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਵਾ। ਅੱਜ ਇਸ ਵੀਡੀਓ ਵਿੱਚ ਐਨੀਮਲ ਪਸ਼ੂਆਂ ਦੀ ਗੱਲ ਕਰੀਏ ਤਾਂ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। ਦੋ, ਇੱਕ ਜਿਹੜੀ ਵਹਿੜ ਤੁਹਾਨੂੰ ਗੱਭਣ ਦਿਖਾ ਦਿਆਂਗੇ ਆਪਾਂ ਸਾਹੀਵਾਲ ਅੰਗ ਦੇ ਵਿੱਚ ਦੋਂਦੀ ਵੱਛੀ ਆ। ਇੱਕ ਤੋਕੜ ਗੱਭਣ ਵਹਿੜ ਦਿਖਾ ਦਿਆਂਗੇ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਪਹਿਲਾ ਸੂਆ ਪਲੂਣ ਝੋਟੀ ਆ। ਇੱਕ ਇੱਧਰ ਕੱਟਾ ਦਿਖਾ ਦਾਂਗੇ। ਬਹੁਤੇ ਵੀਰ ਮਾਲੀ ਦੀ ਕੱਟੇ ਦੀ ਡਿਮਾਂਡ ਕਰਦੇ ਰਹਿੰਦੇ ਆ। ਕਿਸੇ ਭਰਾ ਨੇ ਰੇਹੜੀ ਤੇ ਲਾਉਣਾ, ਚਾਹੇ ਮੱਝਾਂ ਦੇ ਵਿੱਚ ਮਾਲ ਦੇ ਵਿੱਚ ਰੱਖਣਾ, ਤੇ ਤੁਸੀਂ ਇਹ ਜਿਹੜਾ ਦੋਸਤੋ ਕੱਟਾ ਝੋਟਾ ਖਰੀਦਦਾਰੀ ਕਰ ਸਕਦੇ ਜੇ। ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਦੇ ਵਿੱਚ ਆ ਪ੍ਰੋਪਰ ਕੱਟਾ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ ਤੇ ਕਿੰਨੀ ਉਮਰ ਆ ਕੱਟੇ ਦੀ, ਕੀ ਕੀ ਇਹਨਾਂ ਪਸ਼ੂਆਂ ਦੇ ਥੱਲੇ ਦੁੱਧ ਆ ਜਿਹੜੇ ਸੂਏ ਸਵਾਏ ਆ, ਤੇ ਜਿਹੜੀ ਵੈੜ ਗੱਭਣ ਸੂਣ ਵਾਲੀ ਆ ਕਿੰਨਾ ਕੁ ਸਮਾਂ ਇਹਦਾ ਬਾਕੀ ਆ। ਤਰੀਕ ਅੱਜ 20 ਫਰਵਰੀ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12 ਕੁ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ ਅੰਮ੍ਰਿਤ ਦੇ ਨਾਲ। ਸਭ ਤੋਂ ਪਹਿਲਾਂ ਅੰਮ੍ਰਿਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅੰਮ੍ਰਿਤ ਸਿੰਘ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਲੈ ਵੀ ਅੰਮ੍ਰਿਤ, ਮਾਲ ਅੱਜ ਆਪਣੇ ਕੋਲ ਟੋਟਲ 4 ਕੁ ਨਗ ਹੈਗੇ ਆ।
ਹਾਂਜੀ ਵੀਰੇ, ਨਗ ਤੇ ਆਪਣੇ ਕੋਲ 6, ਦੋ ਡੰਗਰ ਵਿਕ ਗਏ, ਇੱਕ ਤੇ ਮੈਂਹ ਲੈ ਗਏ, ਇੱਕ ਆ ਵੀ ਮੈਂਹ ਵਿਕੀ ਆ।
ਆ ਮੱਝ ਵੇਗੀ ਆ?
ਹਾਂਜੀ, ਇਹ ਵੀ ਵਿਕ ਗਈ। ਇੱਕ ਸਵੇਰੇ ਮੈਂਹ ਵੱਡੀ ਸੀ, ਉਹ ਵੀ ਪਾਉਣੀ ਵੀਡੀਓ ਜੀ।
ਆ
ਤੇ ਆਪਾਂ ਲੇਟ ਹੋ ਗਏ ਤੇ ਉਹਦੇ ਕਾਰਨ ਵਿਕ ਗਈਆਂ। ਚਲੋ।
ਤੇ ਤੋਹਫਾ ਵੀ ਵੇਚਤਾ ਹੈ।
ਹਾਂ, ਬਹੁਤ ਵੱਡੀ ਮੈਂਹ।
1,30,000-35,000 ਤੋਂ ਤਾਂ ਟੱਪ ਗਈ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਚੰਗੀ ਸੀ ਝੋਟੀ ਮੈਂਹ।
ਹਾਂਜੀ, ਦੁੱਧ ਹੈਗਾ ਸੀ 14-15 ਕਿਲੋ ਠੰਡਾ।
ਚਲੋ ਬਹੁਤ ਵਧੀਆ ਹੋ ਗਿਆ, ਜਿਹੜਾ ਪਸ਼ੂ ਵੇਚ ਹੀ ਜਾਂਦੇ ਆ। ਆਮ ਭੈਣ ਭਰਾ ਚਲੋ ਆਏ ਗਏ ਰਹਿੰਦੇ ਇਸੇ ਤਰ੍ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਲੈ ਵੀ ਅੰਮ੍ਰਿਤ ਸਿੰਘ, ਇੱਕ ਤਾਂ ਆਪਣੇ ਕੋਲੇ ਜਿਹੜਾ ਮਾਲੀ ਹੈ ਵੀਰੇ, ਸ਼ੁਰੂਆਤ ਕਿਹੜੇ ਪਾਸੇ ਕਰਨੀ?
ਹਾਂਜੀ ਹਾਂਜੀ।
ਝੋਟੀ ਵਿਖਾ ਦਈਏ ਪਹਿਲਾਂ।
ਹਾਂਜੀ, ਆ ਵੀਰੇ 6 ਦੰਦ ਆ ਕੱਟੀ।
ਲਓ ਵੀ ਛਿੱਗੀ ਕੱਟੀ ਤੁਹਾਨੂੰ ਦਿਖਾਉਣੇ ਆ, ਕੁੰਡੀ ਜੂਰ ਝੋਟੀ ਆ। ਬਾਕੀ ਚੈੱਕ ਕਰੋ, ਸੁਹੱਪਣ ਚੈੱਕ ਕਰੋ, ਬਿਊਟੀ ਚੈੱਕ ਕਰੋ, ਪਿੱਠ ਪੁੜਾ ਚੈੱਕ ਕਰੋ, ਸਿੰਗਲ ਹੱਡੀ ਦੇ ਵਿੱਚ ਆ, ਸੋਹਣੀ ਹਾਈਟ ਕੱਦ ਦੇ ਵਿੱਚ ਆ ਝੋਟੀ, ਪੂਰੀ ਜੰਪਲ ਕਰਮ ਵਾਲੀ ਨੂੰ ਚੜਿਆ ਉੱਤੇ।
ਹਾਂਜੀ।
ਠੀਕ ਆ।
ਹਾਂਜੀ।
ਇਹ ਅੰਮ੍ਰਿਤ ਸੂਆ ਪਹਿਲਾ ਸੂਈ, ਅੱਜ ਦਿਨ ਕਿੰਨੇ ਹੋ ਗਏ ਆ?
ਵੀਰੇ ਇਹਨੂੰ 20 ਤੋਂ 25 ਦਿਨ ਹੋ ਗਏ ਸੂਈ ਨੂੰ।
20 ਤੋਂ 25 ਦਿਨ। ਮਗਰ ਕੀ ਇਹਦੇ?
ਮਗਰ ਕੱਟੀ ਵੀਰੇ ਆਵੇ ਸਾਹਮਣੇ।
ਆ ਜਿਹੜੀ?
ਹਾਂਜੀ, ਵੇਖੋ ਸਾਂਭੀ ਕਿੰਨੀ।
ਆ ਲਓ ਜੀ, ਮੱਥਾ ਮੁੱਥਾ ਬਿਲਕੁਲ ਬਲੈਕ ਆ। ਠੀਕ ਆ ਜੀ।
ਹਾਂਜੀ।
ਤੇ ਇਹ ਕੱਟੀ ਤੁਸੀਂ ਚੈੱਕ ਕਰੋ। ਠੀਕ ਆ ਜੀ।
20 ਦਿਨਾਂ ਦਾ ਸੂਆ ਹੈਗਾ।
20 ਦਿਨਾਂ ਦਾ ਬੱਚਾ ਜਿਹੜਾ ਤੁਸੀਂ ਕਰ ਲਓ ਚੈੱਕ, ਪੁੱਠਾ ਪਾਠਾ ਕੱਟੀ ਨੂੰ ਵੇਖੋ ਤੁਸੀਂ।
ਕੱਟੀ ਵੇਖੋ ਕਿੰਨੀ ਸਾਂਭੀ।
ਠੀਕ ਆ ਜੀ।
ਹਾਂ।
ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਕੱਟੀ ਆ, ਬਹੁਤ ਸੋਹਣਾ ਬੱਚਾ ਬਣ ਕੇ ਤਿਆਰ ਹੋਊਗਾ। ਠੀਕ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ। ਤੇ ਝੋਟੀ ਬਹੁਤ ਪਿਆਰੀ ਆ।
ਦੁੱਧ ਬਹੁਤ ਛੱਡਿਆ।
ਠੀਕ ਆ ਜੀ।
ਹਾਂਜੀ।
ਬਿਲਕੁਲ ਲਵੀ ਝੋਟੀ ਆ, ਛਿੱਗੀ ਝੋਟੀ ਆ, ਕੰਨੀਆਂ ਖੜੀਆਂ ਖਲੋਤੀਆਂ ਨੇ।
ਹਾਂਜੀ।
ਤੇ ਅੱਜ 20 ਕੁ ਦਿਨ ਦਾ ਸਮਾਂ ਹੋ ਗਿਆ ਤੇ ਅੰਮ੍ਰਿਤ ਦੁੱਧ ਕਿੰਨੇ ਤੇ ਚੱਲਣ ਡਈ ਬਾਈ?
ਹਾਂਜੀ। 8 ਕਿਲੋ ਦੁੱਧ ਆ ਵੀਰੇ।
ਲਓ ਵੀ 8 ਕੁ ਲੀਟਰ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ। ਬਾਕੀ ਸ਼ਕੀਨੀ ਚੈੱਕ ਕਰੋ ਤੁਸੀਂ, ਕੁੰਡੀ ਬਿਲਕੁਲ ਕੁੰਡੀ ਚੂਰ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਲੱਗਾ ਕਰਮਾਂ ਵਾਲੀ ਨੂੰ।
ਜਿਹੜੀਆਂ ਪਹਿਲਾਂ ਝੋਟੀਆਂ ਵੀਰ ਤੁਹਾਨੂੰ ਪਤਾ ਹੋਣੀ ਦੁੱਧ ਤੇ ਆਉਣਾ ਨੇ, ਮਹੀਨੇ 'ਚ ਪੀਕ ਤੇ ਆਉਂਦੀਆਂ।
ਹੁਣ ਕਿੰਨਾ ਦੱਸਦਾ ਦੁੱਧ?
8 ਕਿਲੋ ਵੀਰੇ ਪੱਕਾ ਹੋਵੇ ਤੇ 9 ਹੀ ਹੋਊਗਾ, ਪਰ 8।
8 ਕਿਲੋ ਪੱਕਾ ਦੁੱਧ। ਲਓ ਵੀ 8 ਕਿਲੋ ਦੁੱਧ ਪੱਕਾ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਥਣ ਤੁਸੀਂ ਚੈੱਕ ਕਰੋ, ਵਿਰਲ ਵੰਡ ਦੇਖੋ ਮੇਰਾ ਵੀਰ, ਸਪੇਸ ਕਰੋ ਚੈੱਕ। ਬਹੁਤ ਪਿਆਰੀ ਝੋਟੀ ਆ, ਸੋਹਣਾ ਥਣ ਆ, ਹੱਥੀ ਮੁੱਠੀ ਵਾਲਾ। 8 ਕਿਲੋ ਇਸ ਵਕਤ ਧਾਰਾਂ ਇਸ ਝੋਟੀ ਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਬਰੀਕ ਬਹੁਤ ਵੇਖੋ, ਨਸਲ ਬਰੀਡ ਕਿੰਨੀ।
ਸੋ ਪਹਿਲਾ ਸੂਆ ਦੋਸਤੋ ਝੋਟੀ ਆ, ਜ਼ਿਆਦਾ ਨਹੀਂ ਆਪਾਂ ਕਹਾਂਗੇ, ਚਲੋ 8 9 9 10 10 ਤੱਕ ਵੀ ਕਰਮਾਂ ਵਾਲੀ ਦੁੱਧ ਚਵਾ ਸਕਦੀ ਆ।
ਹਾਂਜੀ, 10 ਕਿਲੋ ਦੁੱਧ ਦੇ ਹੀ ਜਾਣਾ।
ਐਵੇਂ ਜ਼ਿਆਦਾ ਕਰਕੇ ਵੇਚਣ ਦੀ ਮਾਰੇ ਉਹ ਗੱਲ ਗਲਤ ਹੋ ਜਾਂਦੀ ਹੈ।
ਹਾਂਜੀ
ਸਾਰੇ ਭੈਣ ਭਰਾ ਆਪਣੇ ਵੀਰ ਪਾਰਖੂ ਆ।
ਵੀਰੇ, ਗਾਂ ਮਤਲਬ ਝੋਟੀ ਰੁਪਈਆਂ ਦੀ।
ਹਾਂ, ਅਸਲ ਦੇ ਵਿੱਚ ਇਹਨੇ ਜਿੱਦਾਂ ਦੂਜੇ ਤੀਜੇ ਦੂਜੇ ਤੀਜੇ ਸੂਏ ਚੰਗੀ ਮੈਂਹ ਬਣਨਾ ਭਰਪੂਰ ਜਾਊਗੀ।
ਹਾਂ ਹਾਂਜੀ, ਦੁੱਧ 15 ਕਿਲੋ ਦਊਗਾ।
ਵੈਸੇ ਹੁਣ ਵੀ ਕਿਸੇ ਪਾਸੋਂ ਲਿੱਸੀ ਫਿੱਕੀ ਨੀ ਗੀ।
ਹਾਂ ਹਾਂਜੀ, ਸੋਹਣੀ ਆ, ਬਰੀਕ ਵੀ।
ਲਓ ਵੀ ਸਿੰਗਲ ਹੱਡੀ ਦੀ ਆ, ਸੋਹਣ ਪੁਣਾ ਬੜਾ ਹੈ ਝੋਟੀ ਦੇ ਵਿੱਚ, ਸੋਹਣ ਪੁਣੇ ਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂਜੀ
ਬਹੁਤ ਸੋਹਣੀ ਜੰਮੀ ਪਲੀ ਆ, ਸੋਹਣੇ ਵਜਨ ਲੋਡ ਦੇ ਵਿੱਚ ਆ, ਚੰਗੀ ਸੋਹਣੀ ਸ਼ੌਕੀਨ ਆ, ਪਹਿਲਾ ਸੂਆ ਸੂਈ ਆ, ਠੀਕ ਆ ਜੀ, ਬੜੀ ਪਿਆਰੀ ਆ।
ਹਾਂਜੀ
ਤੇ ਅਮਰਤ ਵੀਰੇ ਕੀ ਡਿਮਾਂਡ ਦੀ ਆ, ਕੀ ਮੁੱਲ ਵਾਲੀ ਇਹਦੀ ਕਰਦੇ ਆ ਵੀਰ?
ਵੀਰੇ, ਮੁੱਲ ਕਰਨ ਨੂੰ ਇਹ ਝੋਟੀ ਦਾ ਜੋ ਮਰਜ਼ੀ ਕਰੀਏ, ਇਹ ਮੁੱਲ ਲੱਖ ਕਰ ਲਈਏ, 95 ਕਰ ਲਈਏ, 92,000 ਦੀ ਦੇਣੀ ਆ ਜੈਸ ਨੂੰ ਹੀ।
92,000 ਦੀ। ਠੀਕ ਆ ਬਾਈ।
ਹਾਂਜੀ, ਬਰੀਕ ਵੇਖੋ ਝੋਟੀ ਕਿੰਨੀ, ਨਸਲ ਬਰੀਕ ਪੂਰੀ।
ਲਓ ਵੀ 92,000 ਦੀ ਦੋਸਤੋ ਝੋਟੀ ਮਿਲੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ ਵੀਰ, ਜਿੱਦਣ ਤੋਕੜ ਗੱਭਣ ਝੋਟੀ ਚੈੱਕ ਹੋ ਜੇ, ਆਪਣੀ ਵੀਡੀਓ ਸੇਵ ਕਰਕੇ ਰੱਖੇ, 70,000 ਦੀ 75,000 ਦੀ ਆਪਾਂ ਫੇਰ ਲੈ ਲਾ।
ਮੇਰਾ ਭਰਾ ਕੋਈ ਗਹਿਣਾ, ਇਹ ਗਹਿਣਾ ਹੀ ਆ ਕਰਮ ਵਾਲਾ ਆ। ਹਾਂ, ਮੈਨੂੰ ਲੱਗਦਾ ਵੀ ਚਲੋ ਏਡੀ ਸੁਹੱਪਣ ਝੋਟੀ ਪਿਛਲੇ ਸਾਲ ਅਮਰਤ ਹਰੇਕ ਸਾਲ ਅਪ ਹੋਈ ਜਾਂਦਾ 15-20 ਹਜ਼ਾਰ 15-20 ਹਜ਼ਾਰ ਹਜ਼ਾਰ।
ਹਾਂ ਹਾਂ, ਬਸ 75,000 ਦੀ ਆਪਾਂ ਵਾਪਸ ਲਵਾਂਗੇ ਤੋਕੜ ਗੱਭਣ ਜਿੱਦਣ ਚੈੱਕ ਹੋ ਜੇ 2 ਮਹੀਨੇ।
ਲੈ ਵੀ ਇਹ ਵੀ ਪੱਕੇ ਕਾਲ ਕਰਾਰ ਅਮਰਤਾਂ ਦਾ ਵੀ ਨਾਲ ਹੀ ਸਟਾਮ ਕਰਾ ਲਿਓ ਸਾਡੇ ਤੋਂ।
ਹਾਂਜੀ ਹਾਂ
ਇਹ ਵੀ ਅਸੀਂ 75,000 ਦੀ ਲੈ ਲਾਂਗੇ। ਚਲੋ ਬਾਕੀ ਜਿਹੜਾ ਵੀ ਇੱਕ ਵਾਰੀ ਲੈ ਗਿਆ ਦਿੰਦਾ ਤਾਂ ਨਹੀਂ, ਕੋਈ 2-4 ਸੂਏ ਪੀਊਗਾ, ਕਿਉਂਕਿ ਨਵਾਂ ਅੰਗ ਆ, ਠੀਕ ਆ ਜੀ।
ਹਾਂਜੀ, ਗਾਂ ਡੇਢ ਦੀ ਕੱਟੀ ਆ ਵੀਰੇ।
ਬਹੁਤ ਪਿਆਰੀ ਜਿਹੜੀ ਦੋਸਤੋ ਕੱਟੀ ਆ, ਅੱਜ 92,000 ਦੀ ਮਿਲ ਜੂਗੀ ਪ੍ਰੇਮ ਮੁਹੱਬਤ ਦੇ ਨਾਲ, ਵਿੱਚੋਂ ਛੋਟ ਛੱਪਾ ਮੌਕੇ ਤੇ ਮਾਣ ਤਾਣ ਹੋਊਗਾ।
ਹਾਂ ਹਾਂਜੀ
ਤੇ ਮੇਰਾ ਵੀਰ ਇਸ ਵਾਰ ਕੋਈ 92 ਦੀ ਲੈ ਗਿਆ ਤੇ ਗਾਂਹ ਦੂਜੇ ਸੂਏ ਜਿੱਦਣ ਤਿਆਰੀ ਤੇ ਖੜੀ ਹੋਈ ਤੇ ਭਾਵੇਂ 1,55,000 ਮੰਗ ਲਿਆ ਜੀ, ਠੀਕ ਹੈ ਜੀ, ਕੋਈ ਸ਼ੱਕ ਨਹੀਂ, ਕਿਉਂਕਿ ਮਾਲ ਅਪ ਹੋਣ ਡਿਆ, ਜ਼ਿਆਦਾ ਨਹੀਂ ਕਵਾਂਗੇ, 1.25 ਲੱਖ ਦੀ ਝੋਟੀ ਗਾਂਹ ਵਾਲੇ ਸਮੇਂ 'ਚ ਵੀ ਵਿਕ ਜਾਣੀ ਆ।
ਹਾਂਜੀ ਹਾਂਜੀ ਵੀਰੇ, ਰੇਟ ਦਿਨੋਂ ਦਿਨ ਵਧੀ ਜਾਂਦੇ ਆ।
ਬਹੁਤ ਪਿਆਰੀ ਝੋਟੀ ਆ, ਚੰਗੀ ਸ਼ੌਕੀਨ ਆ ਤੇ ਮਗਰ ਵੀ ਕੱਟੀ ਆ, ਜ਼ਿਆਦਾ ਨਹੀਂ ਕਵਾਂਗੇ, ਨਾਲ ਆਉਂਦੇ ਸਾਲ ਨੂੰ ਕਰਮਾਂ ਵਾਲੀ ਉਹ ਕੱਟੀ ਵੀ ਇਹ ਬਰਾਬਰ ਦੀ ਲੱਖ ਦੀ ਰਲ ਜਾਣੀ ਆ।
ਹਾਂਜੀ, ਬਹੁਤ ਕੱਟੀ ਹੈ। ਹਾਂਜੀ ਹਾਂਜੀ
ਲੈ ਵੀ ਅਮਰਤ, ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆ ਆ ਗਈ ਇੱਕ ਵੱਛੀ।
ਵੀਰੇ, ਸਾਹੀਵਾਲ ਦਾ ਜ਼ਿਆਦਾ ਪੱਖ ਚ।
ਲਓ ਵੀ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਕਹਿ ਲਓ, ਠੀਕ ਆ ਜੀ। ਬੰਨ ਬੁੰਨ ਵੈਸੇ ਤੁਹਾਨੂੰ ਥੋੜਾ ਜਿਹਾ ਨਜ਼ਰ ਆਊਗਾ 50% ਕੋਈ 45-50%, ਧੁੰਨ ਥੋੜਾ ਜਿਹਾ ਘੱਟ ਆ, ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂਜੀ
ਸਾਹੀਵਾਲ ਦਾ ਪੱਖ ਇਹਦੇ 'ਚ ਜ਼ਿਆਦਾ, ਪਰਸੈਂਟੇਜ ਜ਼ਿਆਦੀ ਆ।
ਹਾਂਜੀ,
ਤੇ ਇਹ ਅਮਰਤ ਮੂੰਹੋਂ ਦੰਦੀ ਕਿਵੇਂ ਆ?
ਦੋ ਦੰਦ ਵੀਰੇ।
ਦੋ ਦੰਦ।
ਹਾਂਜੀ
ਲਓ ਵੀ ਦੋ ਦੰਦ ਜਿਹੜੀ ਕਨਫਰਮ ਦੋ ਦੰਦ ਜਿਹੜੀ ਦੋਸਤੋ ਵੱਛੀ ਆ, ਬਹੁਤ ਪਿਆਰੀ ਆ। ਦੇਖੋ ਆ, ਦੇਖੋ ਜੀ, ਆਹ ਲਓ ਜੀ, ਬਿਲਕੁਲ ਕਨਫਰਮ ਆ, ਠੀਕ ਆ ਜੀ। ਆਹ ਲਓ ਜੀ, ਪਿਓਰ ਦੋ ਦੰਦ ਆ। ਬਾਕੀ ਸਾਈਡਾਂ ਤੁਸੀਂ ਵੇਖੋਗੇ ਚੌਕ ਛੇਕ ਕੰਨੀਆਂ ਸਾਰੇ ਦੁੱਧ ਦੰਦ ਆ, ਬਿਲਕੁਲ ਅਜੇ ਬੱਚੀ ਜੀ ਆ।
ਹਾਂ
ਉਮਰ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਸਾਰੀ 1.75 ਸਾਲ 2 ਸਾਲ 2 ਸਾਲ ਪੂਰੀ ਇਹਦੀ ਉਮਰ ਹੋਊਗੀ ਇਸ ਵੱਛੀ ਦੀ।
ਹਾਂਜੀ ਹਾਂਜੀ ਹਾਂਜੀ
ਤੇ ਸਾਹੀਵਾਲ ਅੰਗ ਦੇ ਵਿੱਚ ਆ, ਬਾਕੀ ਥਣ ਥੁਣ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਵਾਲਾ। ਆਹ ਦੇਖੋ ਜੀ। ਅਮਰਤ ਦਿਨ ਕਿੰਨੇ ਕੁ ਲੈਂਦੀ ਫਿਰ ਅਜੇ?
ਵੀਰੇ, ਤਿਆਰੀ ਆ ਵੱਛੀ ਦੀ, ਦੋ ਵੀ ਲੈ ਸਕਦੀ, ਚਾਰ ਵੀ,
ਲਓ ਵੀ ਕਰੋ ਚੈੱਕ।
ਮਤਲਬ ਬਣ ਚੰਗੀ ਜਾਊ, ਝੋਲ ਝੂਲ ਚੰਗਾ।
ਨਹੀਂ ਥੱਲਿਓਂ ਵੇਖ ਲਾ ਤੂੰ ਕੀ ਬਣਿਆ ਪਈ ਹੈ।
ਹਾਂ
ਥਣ ਥੁਣ ਦੋਸਤੋ ਬਹੁਤ ਸੋਹਣਾ ਕੱਢ ਕੇ ਲੈ ਆਊਗੀ ਸਾਹਮਣੇ, ਮੁੱਠੀ ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਲੈ ਕੇ ਆ ਜਾਊਗੀ ਸਾਹਮਣੇ।
ਹੂੰ
ਬਾਕੀ ਪਲੀ ਪਲੀਤੀ ਆ, ਸੰਭੀ ਆ, ਰਾਜੀ ਆ, ਜਿੰਨੀ ਵੀ ਤੁਸੀਂ ਵੇਖੋਗੇ ਪੂਰੀ ਗੋਲਾ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲੈ ਵੀ ਅੰਮ੍ਰਿਤ, ਚੰਗੀ ਆ ਵੱਛੀ ਤੇ ਕੋਈ ਦੋ ਚੌਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਆ ਜਾਊਗੀ ਹਨਾ, ਸੂਪ ਹੋਊਗੀ।
ਹਾਂਜੀ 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 ਵੀਰ ਜੀ।
ਠੀਕ ਹੈ ਭਰਾ। ਲਓ ਵੀ ਢਿੱਲ ਢੁੱਲ ਤੁਸੀਂ ਵੇਖੋਗੇ, ਢਿੱਲ ਬਹੁਤ ਆ ਤੇ ਕਰਮਾਂ ਵਾਲੀ। ਨਾਰਮਲੀ ਆਪਾਂ ਗੱਲ ਕਰੀਏ ਸਾਹੀਵਾਲ ਵਹਿੜਾਂ ਦੀ ਤੇ ਬਿਲਕੁਲ ਫਿਕਸ ਹਵਾਨਾ ਚੱਡਾ ਨਹੀਂ ਹੁੰਦਾਗਾ, ਥੋੜਾ ਜਿਹਾ ਝੋਲਾ ਰੱਖਦੀਆਂ ਨੇ, ਠੀਕ ਆ ਜੀ।
ਇਹ ਬਹੁਤ ਐ ਝੋਲ ਕਿੱਡਾ।
ਝੋਲਾ ਇਸੇ ਤਰ੍ਹਾਂ ਹੀ ਰੱਖ ਕੇ ਪਸ਼ੂ ਸੂਸਵਾ ਪੈਂਦੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਜਿਹੜਾ ਮੇਰਾ ਵੀਰ ਪ੍ਰੇਮ ਕਰਦਾ ਤਕਰੀਬਨ ਕੋਈ ਸਾਹੀਵਾਲ ਵਹਿੜਾਂ ਨੂੰ, ਸਾਹੀਵਾਲ ਬਰੀਡ ਨੂੰ, ਇਹ ਕ੍ਰੋਸ ਵਿੱਚ ਆ, ਠੀਕ ਆ ਜੀ। ਬਾਕੀ ਵੱਛੀ ਚੰਗੀ ਆ ਦੋਂਦੀ।
ਹਾਂਜੀ।
ਇਹ ਅਮਰ ਸਿੰਘ ਕਿੰਨੇ ਦੀ ਦੇਣੀ ਆ, ਕੀ ਮੁੱਲ ਕਰਦੇ ਆਂ ਅੱਜ?
ਵੀਰੇ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 60 ਦੀ ਵੱਛੀ ਦਵਾਂਗੇ।
60,000 ਦੀ।
ਜੈਸ ਵੀ।
ਠੀਕ ਆ ਜੀ।
ਹਾਂਜੀ
ਐ ਕਸਰਾ ਕੁਸਰਾ ਕੱਢ ਕੇ।
ਹਾਂਜੀ, 1000 ਛੱਡ ਦਾਂਗੇ ਵੀਰੇ।
ਠੀਕ ਆ ਬਾਈ।
ਹਾਂਜੀ
ਲਓ ਵੀ 1000 ਖੰਡ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਕੋਈ ਭਰਾ ਵੀ ਸੌਦਾ ਕਰਦਾ 1000 ਖੰਡ ਵਿੱਚੋਂ ਛੋੜ ਛੱਪਾ 60,000 ਦੇ ਵਿੱਚੋਂ, ਠੀਕ ਆ ਜੀ। ਸੋ ਇਹ ਵੱਛੀ ਆ, ਬਾਕੀ ਪੂਰਾ ਤੁਸੀਂ ਕਰੈਕਟਰ, ਪੂਰੀ ਇਹਦੀ ਮਾਰਕਿੰਗ, ਬਾਕੀ ਜੋ ਵੀ ਹੈਗਾ, ਠੀਕ ਆ ਜੀ, ਪ੍ਰੋਪਰ ਤਸੱਲੀ ਦੇ ਨਾਲ ਦੇਖ ਲਿਆ ਜੀ।
ਹਾਂਜੀ।
ਜਿਹੜੇ ਭਰਾ ਨੇ ਜਚੂਗਾ, ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰਨਾ, ਠੀਕ ਆ। ਤਾਲਮੇਲ ਤੁਹਾਡਾ ਬਹਿੰਦਾ ਇੱਕ ਘੱਟ 60 ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਵੱਛੀ ਚੰਗੀ ਆ, ਕੋਈ ਵੀ ਛਟਾਕਲ ਜੀ ਨਹੀਂ ਗੀ, ਠੰਡੀ ਧੀਰੀ ਆ, ਪੂਰੀ ਨਰਮਾ, ਜਿੰਨੀ ਵੀ ਤੁਸੀਂ ਵੇਖ ਸਕਦੇ ਕੋਈ ਡਰਾਕਲ ਜੀ ਨਹੀਂ ਗੀ। ਇਧਰਲੇ ਪਾਸੇ ਅਮਰਤ ਆਪਣੇ ਕੋਲ ਇੱਕ ਤੋਕੜ ਗੱਭਣ ਹੈਗਾ, ਇਧਰ ਆਹ ਵੈੜ ਖੜੀ ਆ।
ਵੀਰੇ 5 ਮਹੀਨੇ ਦੀ ਗੱਭਣ ਆ, ਤੀਜੇ ਸੂਏ ਲਈ।
ਠੀਕ ਹੈ ਜੀ।
ਹਾਂਜੀ।
ਵੀ ਗਾਂ 5 ਮਹੀਨਿਆਂ ਦੀ ਗੱਭ ਵੀ ਹੈਗੀ ਆ।
ਦੁੱਧ ਚੈੱਕ ਪਾਸ ਵੀ ਆਪਣੀ ਗਾਰੰਟੀ ਆ ਪੂਰੀ 100%, ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਵੀ, ਆਪਾਂ ਕਰਾਈ ਆਪਦੇ ਹੱਥੀਂ।
ਠੀਕ ਆ, ਵੀ 5.5 ਦੀ ਕਨਫਰਮ ਹੀ ਆ, ਪੰਜਾਂ ਪੂਰਿਆਂ ਦੀ।
ਹਾਂਜੀ ਹਾਂਜੀ, ਪੰਜਾਂ ਦੀ ਪੂਰੀ।
ਤੇ ਦੁੱਧ ਇਸ ਵਕਤ ਕਿੰਨਾ?
ਹਾਂਜੀ ਹਾਂਜੀ ਵੀਰੇ। ਦੁੱਧ ਵੀਰੇ ਕੋਲੇ 7 ਕਿਲੋ।
ਠੀਕ ਆ। ਲਓ ਵੀ 7 ਕਿਲੋ ਧਾਰਾਂ ਵੀ ਇਸ ਵਕਤ ਮੌਜੂਦ ਹੈ, ਠੀਕ ਆ ਜੀ। ਦੁੱਧ ਵੀ ਹੈਗਾ ਤੇ ਗਾਂ 5 ਮਹੀਨਿਆਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਵੀ ਆ।
ਹਾਂਜੀ ਹਾਂਜੀ। ਇਹਦੇ ਨਾਲ ਬਹਿਣੀ ਵਾਲੇ ਥਾਂ ਤੇ ਵੀਰੇ ਥੋੜੀਆਂ ਧਾਰਾਂ ਘਟਦੀਆਂ 10 ਮਗਰਲਾ, ਉਹ ਚ 10 ਧਾਰਾਂ ਦਾ ਫਰਕ ਪਾਉਂਦੀ, ਉਹਦਾ ਚਵਾ ਦੀ ਬਹੁਤ ਪੱਕੀ।
ਬਾਕੀ ਕੱਦ ਬੁੱਤ ਵਾਲੀ ਆ, ਵੱਡੀ ਆ, ਠੀਕ ਆ। ਬਹਿਣੀ ਅਗਲਾ ਕਿ ਮਗਰਲਾ? ਵੀ 10 ਧਾਰਾਂ ਦਾ ਮਗਰਲੇ 'ਚ ਫਰਕ ਆ।
ਹਾਂ, ਮਤਲਬ ਤੋਕੜ ਕਰਕੇ ਪਾਇਆ, ਸੱਜਰ ਹੋ ਗਿਆ, ਇੱਕ ਧਾਰ ਦਾ ਨਾ ਪਊ।
ਯਾਰ ਤੋਕੜ ਦਾ ਵੈਸੇ ਵੀ ਜਦੋਂ ਦੁੱਧ ਘੱਟ ਘੁੱਟ ਜਾਂਦਾ ਤੇ ਕਿਤੇ ਨਾ ਕਿਤੇ ਹੋ ਸਕਦਾ ਉਹ ਵੀ ਫਰਕ ਕਿਤੇ ਨਾ ਕਿਤੇ ਪੈ ਗਿਆ ਹੋਵੇ।
ਹਾਂ ਹਾਂ। ਨਹੀਂ, ਉਹਦੇ ਕਾਰਨ ਵੀਰੇ ਸੂਈ ਗਏ ਗਾਂ ਬਰੋਬਰ ਆਊ ਦੁੱਧ ਐਨ ਘਰ ਦਾ।
ਠੀਕ ਆ ਜੀ। ਲਓ ਵੀ ਇਹ ਤੋਕੜ ਗੱਭਣ ਨਾਗ ਆ, 5 ਮਹੀਨਿਆਂ ਦੀ ਜਿਹੜੀ ਇਹ ਦੋਸਤੋ ਚੈੱਕ ਪਾਸ ਅਮਰਤ ਨੇ ਆਪਦੀ ਕਰਵਾਈ। ਅੱਗੇ ਮੇਰਾ ਵੀਰ ਕੋਈ ਵੀ ਆਉਂਦਾ ਤਾਂ ਤੁਸੀਂ ਆਪਦੀ ਚੈੱਕ ਕਰਵਾ ਸਕਦੇ ਜੇ।
ਹਾਂਜੀ ਹਾਂਜੀ।
ਤੇ ਦੁੱਧ ਵੀ ਇਹਦੇ ਥੱਲੇ 6 ਕਿ 7?
7 ਕਿਲੋ ਵੀਰੇ, 6 ਦੀ ਗਾਰੰਟੀ ਫੁੱਲ।
ਲਓ ਜੀ, 7 ਕਿਲੋ ਦੁੱਧ ਹੋਵੇ ਨਾ ਹੋਵੇ ਤੇ ਬਾਕੀ 6 ਕਿਲੋ ਦੀ ਗਰੰਟੀ ਹੈ।
ਉਹ ਵੀ ਠੰਡੀ ਆ ਵੇਖੋ,
ਹਾਂ ਲਓ ਵੀ
ਚਵਾ ਚੂ ਬਹੁਤ ਸੋਹਣਾ ਲੱਗਾ।
ਬਾਕੀ ਭਰਾਵੋ ਕਿਸੇ ਤਰ੍ਹਾਂ ਦਾ ਦੂਜਾ ਟੱਪੂ ਟੱਪੂ ਜਿਹਾ ਨਹੀਂ ਹੈਗਾ, ਪਸ਼ੂ ਲੱਤਾਂ ਲੁੱਤਾਂ ਨਹੀਂ ਮਾਰਦਾਗਾ, ਉਹ ਠੰਡੀ ਆ। ਤੇ ਚਲੋ ਗਾਂਹ ਕਿਸੇ ਭੈਣ ਭਰਾ ਸੱਜਣ ਵੀਰ ਨੇ ਵੰਗਾ ਰੱਸੀ ਪਾਉਣੀ, ਕਿਸੇ ਭਰਾ ਦੀ ਖੁਸ਼ੀ ਹੁੰਦੀ ਹੈ, ਵੈਸੇ ਆਂਦੀ ਕੁਛ ਨਹੀਂ ਗੀ।
ਨਹੀਂ, ਚਵਾ ਵੀਰ ਬਹੁਤ ਸੋਹਣਾ।
ਹਾਂ ਲਓ ਵੀ ਠੀਕ ਆ ਜੀ। ਨਾਰਮਲੀ ਦੁੱਧ ਵੀ ਖੁੱਲਾ ਡੋਲਾ, ਕੋਈ ਭਰਾ ਆਪਣੇ ਥਣ ਥੁਣ ਪਾਸ ਕਰ ਸਕਦਾ ਚੋ ਕੇ, ਠੀਕ ਆ ਜੀ।
ਨਹੀਂ ਨਹੀਂ ਨਹੀਂ, ਦੁੱਧ ਦਾ ਵੀਰੇ 6 ਕਿਲੋ ਦੀ ਫੁੱਲ ਗਾਰੰਟੀ ਹੈਗਾ 7।
ਕੋਈ ਭੂਰ ਛੱਟਾ ਨਹੀਂ, ਕੋਲ ਕਿਹੜਾ ਕੋਈ ਕਿਲੋ 2 ਕਿਲੋ ਦੁੱਧ ਵੀ ਥਣ ਪਾਸ ਕਰਾਉਣੇ ਨੇ।
ਹਾਂ
6-7 6-7 ਕਿਲੋ ਆ ਵੀ ਚਾਹ ਪਾਣੀ ਦਾ ਡੰਗਾ ਡੁੰਗਾ ਚੰਗਾ ਚਲਾਉਂਦੀ ਆ।
ਵੀਰੇ, ਵੱਛੀ ਤੁਹਾਨੂੰ ਪਤਾ 50 55 ਹਜ਼ਾਰ ਦੀ ਤੇ।
ਇਹ ਅਮਰਤ ਕਿੰਨੇ ਦੀ ਦੇ ਰਿਹਾ ਫਿਰ ਅੱਜ ਤੋਕੜ ਗੱਭਣ?
ਵੀਰੇ ਮੁੱਲ ਕਰਨ ਨੂੰ 40 ਕਰ ਲਈਏ, 42 ਕਰ ਲਈਏ, 35 ਚ ਮਾਨਤਾਨ ਕਰਦਾ।
ਆ 35,000 ਚੋਂ।
ਹਾਂਜੀ
ਲਓ ਵੀ 35,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ
ਸੋ ਤੋਕੜ ਗੱਭਣ ਇਹ ਵਹਿੜ ਆ, ਠੀਕ ਆ ਜੀ। ਦੁੱਧ ਦੀ ਥਾਂ ਦੁੱਧ ਵੀ ਮਿਲ ਜੂਗਾ ਤੁਹਾਨੂੰ। ਅੱਗੇ 5 ਮਹੀਨਿਆਂ ਦੀ ਗੱਭਣ, 4 ਮਹੀਨੇ ਦਾ ਸੰਨ ਵਿਚਾਲੇ ਸਮਾਂ ਵੀ ਰਹਿ ਗਿਆ ਅੱਗੇ।
ਹਾਂਜੀ ਹਾਂਜੀ।
ਤੇ ਕੱਦ ਕਾਠ ਵਾਲੀ ਆ, ਠੀਕ ਆ ਜੀ। ਬਾਕੀ ਲੰਬਾਈ ਨੂੰ ਵੀ ਪ੍ਰੋਪਰ ਤੁਸੀਂ ਆ ਦੇਖ ਹੀ ਲਈ ਆ। ਸੋ ਥਣ ਵੀ ਪੂਰਾ ਹੱਥੀ ਮੁੱਠੀ ਵਾਲਾ।
ਇਹ 34 ਦੀ ਦੇ ਦਾਂਗੇ ਲਾਸਟ।
ਵੀ ਐਂਡ ਤੇ ਕਸਰਾਂ ਕੱਢ ਹੀ ਦਈਏ ਹੈ।
ਹਾਂ ਵੀਰੇ, ਤੁਹਾਨੂੰ ਪਤਾ ਜਾਇਜ਼ ਹੀ ਪਾਇਆ ਮੁੱਲ ਆਪਾਂ ਬਿਲਕੁਲ, ਨਾਲੇ ਗੱਬਣ ਵੀ ਆ, ਨਾਲ ਦੁੱਧ ਵੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਵੱਛੀ ਫੇਰ 55,000 ਦੀ,
ਬਿਲਕੁਲ। ਲਓ ਵੀ ਇਹ ਵੈੜ ਜਿਹੜੀ ਦੋਸਤੋ ਤੁਹਾਨੂੰ ਵੈੜ ਗਾਂ ਆਪਾਂ ਦਿਖਾ ਦਿੱਤੀ ਆ, ਠੀਕ ਆ ਜੀ।
ਵੱਡੀ ਵੈੜ ਆ।
ਤੇ 34,000 ਦੀ ਐਂਡ ਤੋਂ ਐਂਡ ਜਿਹੜੀ ਆ ਤੁਹਾਨੂੰ ਮਿਲ ਜੂਗੀ। ਤੇ ਇੱਕ ਇੱਧਰ ਕੱਟਾ ਮਾਲੀ ਅਮਰਤ ਸੇਲ ਕਰਦਾ ਤੇ ਦੋਂਦਾ ਕੱਟਾ, ਠੀਕ ਆ ਜੀ, ਵੇਖੋ ਤੁਸੀਂ।
ਇਹ ਦੋ ਦੰਦ ਆ ਵੀਰੇ, ਸਾਂਭਿਆ ਨੀ ਕਿਸੇ ਨੇ, ਕੱਟਾ ਚੰਗਾ ਬਰੀਕ ਹੱਥ, ਚਾਰੇ ਪੈਰ ਧੋਤੇ।
ਹਾਂ ਲੈ ਬਿਲਕੁਲ ਆ ਪੱਧਰ ਪਿੱਛੋਂ ਟੈਸਟੀਕਲਾਂ ਦਾ।
ਹਾਂ ਹਾਂ
ਮਾਰਕਿੰਗ ਦੀ ਗੱਲ ਕਰ ਲਈਏ ਤੇ ਮਗਰਲੇ ਪੈਰਾਂ ਤੇ ਵੀ ਜਰਾਬਾਂ ਚੜੀਆਂ, ਠੀਕ ਆ ਜੀ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਗਿੱਠ ਗਿੱਠ ਹੀ ਪੈਰ ਧੁੱਪੇ ਆ, ਅਗਲੇ ਪੈਰ ਵੀ ਤਕਰੀਬਨ ਤੁਸੀਂ ਵੇਖੋਗੇ 5-5 7-7 ਇੰਚ ਗਿੱਟਿਆਂ ਤੋਂ ਉੱਪਰ ਤੱਕ ਧੁੱਪੇ ਆ।
ਹਾਂਜੀ ਹਾਂਜੀ
ਬਿਲਕੁਲ ਉਹ ਮੱਥੇ ਬੱਲ ਬੱਗੀ ਬਿਲਕੁਲ ਥੱਲੇ ਆਪਾਂ ਕਹਾਂਗੇ ਵੀ ਠੋਡੀ ਤੇ ਵੀ ਨਿਸ਼ਾਨ ਆ। ਤੇ ਆਹ ਮਾਰਕਿੰਗ ਆ, ਇਹ ਕਰੈਕਟਰ ਆ ਦੋਸਤੋ ਇਸ ਕੱਟੇ ਦੇ। ਪੂਛ ਬਿਲਕੁਲ ਭੌਣਾ ਟੱਚ ਕਰਦੀ ਆ, ਹਾਫ ਤੱਕ ਵਾਈਟ ਆ। ਤੇ ਤਕਰੀਬਨ ਦੋ ਦੰਦ ਕੰਪਲੀਟ ਪੂਰੇ ਬਰਾਬਰ ਕਰ ਗਿਆ ਕਿ ਚੱਕੇ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਚੱਕੇ ਵੀਰੇ ਜੀ।
ਚੱਕੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਥੋੜੀ ਜਿਹੀ ਦੋਸਤੋ ਓਨੀ ਕੁ ਕਿਸੇ ਭਰਾ ਤੋਂ ਕੇਅਰ ਨਹੀਂ ਹੋਏਗੀ, ਬਾਕੀ ਦੋ ਦੰਦ ਚੱਕੇ ਹੀ ਆ, ਠੀਕ ਆ ਜੀ।
ਰੇੜੀ 'ਚ ਪੈਣ ਵਾਲਾ ਵੀਰੇ, ਉਦਾਂ ਦੇ ਇੱਥੇ ਵਾਧੂ ਹੁੰਦੇ, ਆਪਾਂ ਰੇੜੀ ਵਾਲੇ ਨੂੰ ਦੇਣਾ ਕਹਿੰਦੇ ਵੀਰ ਮੇਰਾ ਭਰਾ 2 ਨੰਬਰ ਵਾਲਾ ਲੈਣਾ।
ਬਾਕੀ ਆਹ ਨਹੀਂ ਬਥੇਰੇ ਆਪਣੇ। ਬਾਕੀ ਆਇਆ ਬੜਾ ਖੁੱਤੀ ਵਾਲਾ ਸਿੰਗ ਲੱਗਾ, ਕੁੰਡੀ ਚੂਰ ਆ ਬਿਲਕੁਲ ਸਿੰਗੀ।
ਹਾਂ ਹਾਂ, ਵੇਖੋ ਐ ਬਰੀਕ ਬੜਾ ਕੱਟਾ ਜਿੰਨਾ ਵੀ।
ਲਓ ਜੀ ਬਿਲਕੁਲ ਛੋਟੀ ਸਿੰਗੀ ਆ, ਠੀਕ ਆ ਜੀ।
ਹਾਂਜੀ, ਇਹ ਆਪਾਂ ਤਿੰਨ ਨਗ ਲਏ, ਕਟੀਆਂ ਲਈਆਂ ਇੱਥੋਂ ਘੜਕੇ ਦੇ ਲੈ ਗਏ ਉਹਦੇ ਤੇ।
ਹਾਂ
ਚਲੋ ਮੈਂ ਕਿਹਾ ਚੱਲ ਵੀਡੀਓ 'ਚ ਪਾ ਦਾਂਗੇ। ਚਲੋ
ਹਾਂ ਨਹੀਂ ਚੰਗਾ ਕੱਟਾ ਵੀਰੇ। ਲਓ ਵੀ ਮਾਲੀ ਦੋਸਤੋ ਚੰਗਾ।
ਲੋਕ ਵੀਰ ਸਾਂਭਦੇ ਨਹੀਂ ਚੰਗੇ ਡੰਗਰ ਨੂੰ ਸਾਂਭਣਾ ਚਾਹੀਦਾ, ਨਾ ਬਰੀਡ ਚੰਗੀ ਕੱਟੇ ਦੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਅਮਰਤ ਕੱਟਾ ਚੰਗਾ ਵੀਰੇ, ਇੱਕ ਬਿਲਕੁਲ ਨਰਮ ਜਿਹਾ ਰੇਟ ਦੱਸ ਦਈਏ ਵੀ ਦੇ ਕਿੰਨੇ ਦਾ ਦੇਣਾ?
ਵੀਰੇ ਮੁੱਲ ਕਰਨ ਨੂੰ 30 ਕਰ ਲਈਏ, 32 ਕਰ ਲਈਏ, 25,000 ਦਾ ਦੇਣਾ ਵਾ ਆਪਾਂ।
25,000 ਦਾ।
ਹਾਂਜੀ।
ਉਹ ਗੱਲ ਤੇ ਨਹੀਂ ਵੀ ਇਹ ਤੋਂ ਘੱਟ ਨਾ ਕੋਈ, ਇਹ ਤੋਂ ਘੱਟ ਜੇ ਕਿਸੇ ਨੇ ਲਾਉਣੇ ਤੇ ਫੋਨ ਨਾ ਲਾਵੇ, ਉਹ ਗੱਲ ਨਾ ਕਹਿ ਦੀ ਕਿਤੇ।
ਹਾਂ ਨਹੀਂ ਨਹੀਂ ਵੀਰੇ, ਤੁਹਾਨੂੰ ਬਸ ਥੋੜਾ ਪਤਾ ਕਰਦਾ ਜ਼ਿਆਦਾ ਰੇੜੀ ਰੂੜੀ ਵਾਲੇ ਚੱਲ ਲੈਣਾ ਕਿਸੇ ਨੇ।
ਮਾਨ ਤਾਂ ਹੋਊਗਾ ਖੁੱਲਾ। ਚੱਲ ਕਰ ਦੇਵੀਂ ਯਾਰ, ਕਰ ਦੇਵੀਂ।
ਹਾਂਜੀ ਹਾਂਜੀ
ਹਾਂ ਕੋਈ ਗੱਲ ਨਹੀਂ। ਲਓ ਵੀ ਭਰਾਵੋ 25,000 ਦੇ ਵਿੱਚੋਂ ਛੋੜ ਛੱਪਾ ਅਮਰਤਾਂ ਦਾ ਵੀ ਆਪਾਂ ਕਰਾਂਗੇ। ਮਾਲੀ ਚੰਗਾ, ਬਿਲਕੁਲ ਕੁੰਡੀ ਚੂਰ ਸਿੰਗੀ ਦੇ ਵਿੱਚ ਆ, ਸੋਹਣਾ ਪਿੱਠ ਪੁੜਾ, ਥੋੜੀ ਜਿਹੀ ਸਾਂਭਣ ਦੀ ਲੋੜ ਪੈਣੀ ਕਿਸੇ ਭਰਾ ਨੂੰ, ਠੀਕ ਆ ਜੀ।
ਜਾਂਦਿਆਂ ਨੇ। ਹਾਂਜੀ ਹਾਂਜੀ ਜਾਂਦੇ,
ਗਾਂ ਮੇਰਾ ਵੀਰ ਨਹੀਂ ਰੇੜੀ ਤੇ ਤਾਂ ਬਿਲਕੁਲ ਲੱਗਣ ਦੇ ਲਾਇਕ ਆਗੇ, ਰੇੜੀ ਲਈ ਜਾਂਦਾ ਹੈ, ਰੇੜੀ ਲੈ ਕੇ ਜਾਊਗਾ, ਠੀਕ ਆ ਜੀ।
ਹਾਂ ਜਾਂਦਾ ਪਾ ਸਕਦਾ।
ਕੋਈ ਭਰਾ 2-4 ਦਿਨ ਥੋੜਾ ਜਿਹਾ ਗਜਾ ਗਜੂ ਲਵੇ ਤੇ ਗਾਂ ਨੂੰ ਮਾਲੀ ਨੂੰ ਕਿਸੇ ਭਰਾ ਨੇ ਪੱਠੇ ਪੁੱਠੇ ਸੁੱਟ ਤੇ, ਠੀਕ ਆ ਜੀ, ਇੰਨੇ ਚਾਅ ਨਾਲ ਕਰਮਾਂ ਵਾਲੇ ਨੇ ਬਿਲਕੁਲ ਬਣ ਜਾਣਾ ਬਾਹਰ ਤੋਰਾ ਫੇਰਾ ਕਰਕੇ।
ਹਾਂਜੀ ਹਾਂਜੀ
ਸੋ ਕੱਟਾ ਚੰਗਾ 25,000 ਦੇ ਵਿੱਚੋਂ ਛੋਟ ਛੱਪਾ ਕਿੰਨੇ ਦਾ? 24 ਦਾ।
24 ਦਾ ਦੇ ਦਾਂਗੇ।
ਲਓ ਵੀ 24,000 ਦਾ ਐਂਡ ਤੋਂ ਐਂਡ ਮਿਲ ਜੂਗਾ ਤੁਹਾਨੂੰ, ਠੀਕ ਆ। ਸੋ ਇਹ ਅੱਜ ਦੋਸਤੋ ਐਨੀਮਲ ਨੇ ਅਮਰਤ ਦੇ ਅੱਡੇ ਤੇ ਇਸ ਕਿੱਲੇ ਤੇ, ਠੀਕ ਆ ਜੀ। ਟੋਟਲ ਜਿਹੜੇ ਆਪਾਂ ਤੁਹਾਨੂੰ ਚਾਰ ਦਿਖਾਏ ਆ। ਝੋਟੀ ਬੜੀ ਸ਼ੌਕੀਨ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਤੀ, 8 ਕਿਲੋ ਦੁੱਧ ਤੇ ਪਲੂਣ ਪਹਿਲਾਂ ਝੋਟੀ ਸੂਈ ਹੈ, ਛਿੱਗੀ ਮੂੰਹੋਂ ਦੰਦੀ, ਠੀਕ ਆ ਜੀ। ਸੋ ਦੋਂਦੀ ਵੱਛੀ ਦਿਖਾਤੀ, ਇੱਕ ਤੁਹਾਨੂੰ ਤੋਕੜ ਗੱਬਣਾ ਆਪਾਂ ਵੈੜ ਦਿਖਾਤੀ ਆ। ਪਸ਼ੂ ਚੰਗੇ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਇੱਕ ਅਮਰਤ ਨੰਬਰ ਬੋਲ ਆਪਣਾ।
ਨੰਬਰ ਵੀਰੇ 81464 5029 87 2 24 29।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਭਰਾਵੋ ਇਹ ਨੰਬਰ ਆ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।